ਇੱਕ ਵੀਡੀਓ ਵਾਇਰਲ ਹੋਣ ਡਈ ਆ, ਜਿਹਦੇ ਵਿੱਚ ਇਹ ਬੰਦਾ ਸਾਡੇ ਹਿੰਦੂ ਦੇਵੀ ਦੇਵਤਾ ਨੂੰ, ਹਨੂਮਾਨ ਜੀ ਦੀ ਫੋਟੋ ਨੂੰ ਥੁੱਕਾ ਪਾਣ ਡਿਆ ਵਾ, ਬੇਅਦਬੀ ਕਰਨ ਡਿਆ ਵਾ, ਲੱਤਾਂ ਮਾਰਨ ਡਿਆ ਵਾ ਤੇ ਬੇਅਦਬੀ ਕਰਨ ਡਿਆ। ਸਾਡੇ ਕੋਲ ਹੁਣੇ ਵੀਡੀਓ ਆਈ ਆ ਤੇ ਮੇਰੀ ਗਲੀ ਵਿੱਚ ਹੀ, ਗਲੀ ਗੰਢਾਂ ਵਾਲੀ ਵਿੱਚ ਉਹ ਹੀ ਇਹ ਰਹਿੰਦਾ ਵਾ ਤੇ ਬੜੀ ਦੇਰ ਹੋ ਗਈ ਇਹਨੂੰ। ਤੇ ਇਹਦੀ ਵੈਸੇ ਸੇਵਾ ਕੀਤੀ ਆਪਾਂ, ਪਰ ਇਹਦੀ ਸੇਵਾ ਫੇਰ ਕਰਾਵਾਂਗੇ ਵਿੱਚੇ ਵਿੱਚੇ। ਮਾਫੀ ਮੰਗ, ਮਾਫੀ ਮੰਗ, ਹੱਥ ਜੋੜ।
ਉਧਰ, ਉਧਰ।
ਕਹਿ ਮੇਰੇ ਕੋਲ ਗਲਤੀ ਹੋਈ ਆ। ਇਹੋ ਜਿਹੇ ਬੰਦੇ ਸਰਦਾਰ ਹੋ ਕੇ ਤੇ ਸਾਰੇ ਧਰਮਾਂ ਵਿੱਚ ਕੰਮ ਖਰਾਬ ਕਰਦੇ ਤੇ ਲੜਾਈਆਂ ਕਰਾਉਂਦੇ ਇੱਕ ਦੂਜੇ ਨਾਲ। ਸਾਡੇ ਕੋਲ 5 ਮਿੰਟ ਹੋਏ ਵੀਡੀਓ ਆਏ ਨੂੰ।
ਬਾਹਮਣ ਲਗਾਏ ਪਹਿਲੇ।
ਚਲੋ ਜੋ ਵੀ ਹੈਗਾ ਸੀਗਾ, ਹੁਣ ਪੱਗ ਬੰਨ੍ਹੀ ਨਾ, ਹੁਣ ਪੱਗ ਬੰਨ੍ਹੀ ਨਾ। ਚਲੋ ਜੋ ਵੀ ਹੈਗਾ, ਹੁਣ ਪੱਗ ਬੰਨ੍ਹੀ ਨਾ, ਗੱਲ ਇਹ ਬੰਦੇ ਤੇ ਇਹਦੀ ਹੁਣ ਸੇਵਾ ਵਾਲੇ ਕਰਤੀ ਆ ਪੂਰੀ।
ਪੱਗ ਬੰਨ੍ਹੀ ਹੋਵੇ ਨਾ, ਉਹ ਸਭ ਦਾ ਇਹ ਹੈਗਾ ਭਾਈ, ਸੇਵਾ ਦੇ ਕਾਬਲ ਹੈ, ਛਿੱਤਰਾਂ ਦੇ ਕਾਬਲ ਹੈ, ਛਿੱਤਰਾਂ ਦੇ ਕਾਬਲ ਹੈ।
ਤੈਨੂੰ ਕੀ ਬੋਲ ਪਈ ਮੈਂ ਚੋਦਾ, ਤੁਸੀਂ ਸਾਡੇ ਹੀ ਕੰਮ ਕਰਾਵੇ।
ਪੁੱਛ, ਸਾਡੇ ਰੱਬ ਦੀ ਬੇਅਦਬੀ ਕਰਦਾ ਤੂੰ?
ਸ਼ਰਮ ਨਹੀਂ ਆਈ?
ਹੈਂ? ਬੇਸ਼ਰਮਾ? ਸਾਡੇ ਰੱਬ ਦੀ ਬੇਅਦਬੀ ਕਰਦਾ?
ਵੱਡਾ ਤੂੰ ਭਗਤ ਬਣਿਆ।
ਹੈਂ? ਤੇਰਾ ਗਾਤਰਾ ਤੇਰਾ ਕੀ ਕਹਿੰਦਾ?
ਕਿਆ ਸੌਰੀ, ਗਲਤੀ ਹੋਈ ਆ। ਇਹਨੇ ਨਸ਼ੇ ਦੀ ਹਾਲਤ ਵਿੱਚ, ਇਹਨੇ ਨਸ਼ੇ ਦੀ ਹਾਲਤ ਵਿੱਚ ਕੀਤਾ, ਭਾਵੇਂ ਜਿੱਦਾਂ ਮਰਜ਼ੀ ਕੀਤਾ ਵਾ, ਸੋਫੀ ਤੇ ਕੀਤਾ ਵਾ। ਇਹ ਬੰਦੇ ਨੂੰ ਹੁਣ ਤੇ ਅੱਜ ਆਪਾਂ ਪਿਆਰ ਨਾਲ ਸਮਝਾਤਾ ਵਾ ਕਿ ਬਜ਼ੁਰਗ ਬੰਦਾ, ਇਹਦੇ ਤੇ ਹੱਥ ਨਹੀਂ ਛੱਡਣੇ ਹੈਗੇ। ਚਲੋ ਜੋ ਵੀ ਹੈਗਾ ਵਾ, ਇਹਦੇ ਕੋਲ ਗਲਤੀ ਹੋ ਗਈ ਆ। ਜੇ ਅੱਗੇ ਤੋਂ ਸਾਨੂੰ ਪਤਾ ਲੱਗਾ ਕਿ ਸਾਡੀ ਹਿੰਦੂ ਦੇਵੀ ਦੇਵਤਾ ਨੂੰ ਕਿਸੇ ਨੇ ਵੀ ਕਿਸੇ ਤਰੀਕੇ ਦੀ ਬੇਅਦਬੀ ਕੀਤੀ, ਤੇ ਆਪਾਂ ਦੂਜੀ ਵਾਰੀ ਸੋਚਣ ਦਾ ਮੌਕਾ ਨਹੀਂ ਦੇਵਾਂਗੇ ਤੇ ਨਾ ਆਪਾਂ ਮਾਫੀ ਸੁਣਾਂਗੇ। ਤੂੰ ਆਖਰੀ ਤੈਨੂੰ ਵਾਰਨਿੰਗ ਦਿੱਤੀ, ਤੈਨੂੰ ਮੈਂ ਸਮਝਾ ਤੇ ਪਿਆਰ ਨਾਲ, ਤੈਨੂੰ ਉਸ ਤੋਂ ਬਾਅਦ ਦੁਬਾਰਾ ਤੇਰੇ ਨਾਲ ਗੱਲ ਨਹੀਂ ਹੋਣੀ।
ਤੈਨੂੰ ਸ਼ਰਮ ਨਹੀਂ ਆਈ?
ਹੈਂ, ਨਾਂ ਨੂੰ ਤੂੰ ਗਾਤਰਾ ਪਾਇਆ, ਨਾਂ ਨੂੰ? ਹੈਂ?
ਪਾਏ ਉਹ ਖੁਦ ਸੇਵਾ ਕਰ।
ਨਾਂ ਨੂੰ ਗਾਤਰਾ ਪਾਇਆ ਤੂੰ? ਹੈਂ? ਤੇਰਾ ਗਾਤਰਾ ਤੇਰਾ ਕੀ ਕਹਿੰਦਾ ਤੇਰਾ?
ਕੱਢ ਬਾਹਰ।
ਗਾਤਰਾ ਲਾਹ।
ਬਾਹਰ ਕੱਢ ਯਾਰ।
ਤੂੰ ਸਰਦਾਰ ਨਾਲ
ਇੱਧਰ ਆ। ਇਹ ਸਰਦਾਰ ਬਣਿਆ ਨਾਲ ਨਾਲ।
ਇਹ ਸਰਦਾਰ ਹੈਗਾ, ਗਾਤਰਾ ਪਾਏ ਨੇ।
ਤੇ ਨਾਲ ਨਾਲ ਇਹ ਵੀ ਸਾਨੂੰ ਪਤਾ ਨਹੀਂ ਗਾ ਕਿ ਨਕਲੀ ਪਾਇਆ ਕਿ ਅਸਲੀ ਪਾਇਆ, ਜੋ ਵੀ ਹੈਗਾ, ਨਾ ਅਸਲੀ ਲੈ ਕੇ ਪਾਇਆ ਕਿ ਨਕਲੀ ਲੈ ਕੇ ਪਾਇਆ, ਸਾਨੂੰ ਕੋਈ ਗੱਲ ਦਾ ਨਹੀਂ ਪਤਾ ਹੈਗਾ। ਪਰ ਜੋ ਸਾਡੇ ਸਾਹਮਣੇ ਵੀਡੀਓ ਆਈ ਆ, ਅੱਜ ਇਹਨੂੰ ਪਿਆਰ ਨਾਲ ਸਮਝਾ ਕੇ ਚੱਲੇ ਆ। ਅਗਲੀ ਵਾਰੀ ਇਹਦਾ ਜ਼ਿੰਮੇਵਾਰ ਸਰਕਾਰ ਹੋਏਗੀ, ਸਾਨੂੰ ਕਿਸੇ ਨਾਲ ਕੋਈ ਮਤਲਬ ਨਹੀਂਗਾ। ਜਾਂ ਇਹ ਆਪ ਹੋਏਗਾ, ਆਪਣੇ ਜ਼ਿੰਮੇਵਾਰ ਆਪ ਹੋਏਗਾ। ਇਹ ਆਖਰੀ ਵਾਰੀ ਸਮਝਾਉਣ ਡਏ ਤੈਨੂੰ।
ਸ਼ੇਰ ਵਾਲੇ ਮਾਤਾ ਦੇ ਉੱਤੇ ਪੈਰ ਮਾਰ ਦੇ।
ਮੈਂ ਇੰਸਪੈਕਟਰ ਸ਼ਮਿੰਦਰਜੀਤ ਸਿੰਘ, ਮੁੱਖ ਅਫਸਰ ਥਾਣਾ ਡੀ ਡਿਵੀਜ਼ਨ ਤੈਨਾਤ ਹਾਂ। ਅੱਜ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋਈ ਸੀ, ਜਿਹਦੇ ਵਿੱਚ ਇੱਕ ਵਿਅਕਤੀ ਧਾਰਮਿਕ ਪੋਸਟਰਾਂ ਦੀ ਬੇਅਦਬੀ ਕਰ ਰਿਹਾ ਹੈ, ਜਿਸ ਦੇ ਸਬੰਧ ਵਿੱਚ ਸਚਿਨ ਮਹਿਰਾ, ਪ੍ਰਧਾਨ ਆਲ ਇੰਡੀਆ ਸੰਘਰਸ਼ ਕਮੇਟੀ ਦੇ ਬਿਆਨ ਪਰ ਪਰਚਾ ਦਰਜ ਕਰਕੇ ਰਜਿੰਦਰ ਰਾਜੂ, ਸਨ ਆਫ ਹਰਬੰਸ ਲਾਲ, ਗਲੀ ਗੰਡਿਆਂ ਵਾਲੀ, ਨਮਕ ਮੰਡੀ ਨੂੰ ਗ੍ਰਿਫਤਾਰ ਕਰਕੇ ਉਸ ਦੇ ਖਿਲਾਫ ਬਣਦੀ ਧਾਰਾ ਤਹਿਤ ਪਰਚਾ ਦਰਜ ਕਰਕੇ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ। ਧੰਨਵਾਦ।